ਬੀਤੀ ਰਾਤ ਸੰਗਰੂਰ ਦੇ ਪਿੰਡ ਕਲੋਦੀ ਪਟਿਆਲਾ ਰੋਡ ਸੰਗਰੂਰ ਵਿਖੇ ਅਚਾਨਕ ਆਂਡਿਆਂ ਦੀ ਟਰੇ ਬਣਾਉਣ ਵਾਲੀ ਫੈਕਟਰੀ ਨੂੰ ਅੱਗ ਲੱਗ ਗਈ। ਅੱਗ ਇੰਨੀ ਜ਼ਬਰਦਸਤ ਸੀ ਕਿ ਭਾਂਬੜ ਨਿਕਲ ਰਹੇ ਸਨ। ਜਦੋਂ ਇਸ ਦਾ ਪਤਾ ਫਾਇਰ ਬ੍ਰਿਗੇਡ ਸੰਗਰੂਰ ਨੂੰ ਲੱਗਿਆ ਤਾਂ ਮੌਕੇ ਤੇ ਗੱਡੀਆਂ ਪਹੁੰਚ ਗਈਆਂ ਅਤੇ ਅੱਗ ਤੇ ਬੜੇ ਹੀ ਮੁਸ਼ੱਕਤ ਤੋਂ ਬਾਅਦ ਕਾਬੂ ਪਾਇਆ ਗਿਆ। ਪੱਤਰਕਾਰ ਨਾਲ ਜਾਣਕਾਰੀ ਸਾਂਝੀ ਕਰਦੇ ਹੋਏ ਫਾਇਰ ਬ੍ਰਿਗੇਡ ਦੇ ਅਫਸਰ ਅਮਰਿੰਦਰ ਸਿੰਘ ਸੰਧੂ ਨੇ ਕਿਹਾ ਕਿ ਇਹ ਯੂਨੀਕ ਐਗ ਟਰੇ ਫੈਕਟਰੀ ਜਿਸ ਨੂੰ ਅਚਾਨਕ ਅੱਗ ਲੱਗ ਗਈ। ਫਿਲਹਾਲ ਕਿਸ ਤਰ੍ਹਾਂ ਅੱਗ ਲੱਗੀ, ਇਸ ਦੀ ਜਾਂਚ ਜਾਰੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਫੈਕਟਰੀ ਨੂੰ ਅੱਗ ਲੱਗਣ ਦੇ ਕਾਰਨ ਤਕਰੀਬਨ 50 ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ਅੱਜ ਤਕਰੀਬਨ 6 ਵਜੇ ਦੇ ਕਰੀਬ ਫਾਇਰ ਬ੍ਰਿਗੇਡ ਸੰਗਰੂਰ ਵਿਖੇ ਸੂਚਨਾ ਮਿਲੀ ਕਿ ਕਲੋਦੀ ਪਿੰਡ ਦੇ ਵਿੱਚ ਯੂਨੀਕ ਪੈਕੇਜਿੰਗ ਪ੍ਰਾਈਵੇਟ ਲਿਮਟਿਡ ਜਿਹੜੀ ਕੰਪਨੀ ਆ, ਉਹਨੂੰ ਅੱਗ ਲੱਗੀ ਆ। ਉੱਥੇ ਮੌਕੇ ਪਰ ਜਿਹੜਾ ਫਾਇਰ ਬ੍ਰਿਗੇਡ ਸੰਗਰੂਰ ਵੱਲੋਂ ਪੰਜ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਸਮੇਤ ਸਟਾਫ ਭੇਜ ਕੇ ਜਿਹੜਾ ਇਸ ਅੱਗ ਦੇ ਉੱਤੇ ਕਾਬੂ ਪਾਇਆ ਗਿਆ। ਅੱਗ ਲੱਗਣ ਦੇ ਕਾਰਨਾਂ ਦਾ ਮੌਕੇ ਤੇ ਪਤਾ ਨਹੀਂ ਚੱਲ ਸਕਿਆ। ਅੱਗ ਦੇ ਵਿੱਚ ਹੁਣ ਤੱਕ ਜੋ ਰਾਅ ਮਟੀਰੀਅਲ ਪਿਆ ਸੀਗਾ, ਇਹ ਐਗ ਟਰੇ ਬਣਾਉਣ ਵਾਲੀ ਕੰਪਨੀ ਹੈ, ਉਹ ਰਾਅ ਮਟੀਰੀਅਲ ਤੇ ਜਿਹੜਾ ਫਿਨਿਸ਼ ਗੁੱਡ ਤਿਆਰ ਹੋਈਆਂ ਐਗ ਟਰੇ ਨਾਲ ਇੱਕ ਗੋਡਾਊਨ ਭਰਿਆ ਸੀ, ਉਹਨੂੰ ਜਿਹੜਾ ਅੱਗ ਲੱਗਣ ਨਾਲ ਬੁਰੀ ਤਰ੍ਹਾਂ ਨਾਲ।